ਕੁਝ ਦਿਨ ਪਹਿਲਾਂ ਮੁੱਖ ਮੰਤਰੀ Bhagwant Maan ਦੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਤੇ ਹੁਣ ਇਲਜ਼ਾਮ ਉਹਨਾਂ ਦੇ ਆਪਣੇ OSD sukhbir singh sukhi ਤੇ ਲੱਗੇ।
ਝੂਠੇ ਪਰਚੇ ਕਰਾਈ ਜਾਂਦਾ ਜੀ। ਸਾਡੀ ਇਹ ਮੋਟਰ ਜੀ, ਸਾਨੂੰ ਇਹ ਉੱਥੋਂ ਮੋਟਰ ਤੋਂ ਚੋਰ ਬਣਾਇਆ ਗਿਆ, ਸਾਡੇ ਤੇ ਝੂਠਾ ਪਰਚਾ ਪਾਇਆ ਗਿਆ, ਨਾਲੇ ਸਾਡੀ ਦਸ ਵਿਘੇ ਜ਼ਮੀਨ ਵਹਾਈ ਗਈ।
ਜੇ ਉੱਥੇ ਕੋਈ ਜਾਂਚ ਹੁੰਦੀ ਹੈ, ਜੇ ਉੱਥੇ ਕੋਈ ਕੋਈ ਜਾਂਦਾ ਪਤਾ ਕਰਨ, ਤੁਸੀਂ ਜੇ ਝੂਠੇ ਪਾਏ ਗਏ ਫਿਰ
ਜੇ ਸਾਡੇ ਤੇ ਜੋ ਮਰਜ਼ੀ ਕਾਰਵਾਈ ਹੋ ਜਾਈ, ਜੇ ਸਾਡਾ ਅਸੀਂ ਝੂਠੇ ਪਾਏ ਗਏ, ਪਟਵਾਰੀ ਸਾਹਿਬ ਲਵੇ ਜਾ ਕੇ ਰਿਕਾਰਡ ਚੈੱਕ ਕੀਤਾ ਜਾਵੇ। ਸਾਡੇ ਕੋਈ ਕਾਗਜ਼ ਨਹੀਂ ਦੇਖੇ ਜਾ ਰਹੀ, ਸਾਨੂੰ ਤਾਂ ਸਿੱਧਾ ਹੀ ਕਹਿ ਦਿੰਦੇ ਨੇ ਵੀ ਸਾਡੇ ਤਾਂ ਹੱਥ ਖੜੇ ਨੇ, ਸਾਨੂੰ ਤਾਂ ਸੁੱਖੀ ਦਾ ਫੋਨ ਆਉਂਦਾ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ Bhagwant Maan ਦਾ OSD ਤੁਹਾਡੇ ਨਾਲ ਧੱਕਾ ਕਰਾ ਰਿਹਾ?
ਅਸੀਂ ਨੇ ਜੀ ਕਿਸੇ ਬੰਦੇ ਦੀ ਮਦਦ ਲੈਣ ਗਏ ਤੇ ਉਹ ਬੰਦੇ ਨੂੰ ਉਹਨੂੰ ਕਹਿਤਾ ਵੀ ਤੂੰ ਇਹ ਕੰਮ ਮੇਰਾ, ਤੂੰ ਪਿੱਛੇ ਹਟ ਜਾ।
ਸੁੱਖੀ ਨੇ
ਸੁੱਖੀ ਨੇ ਜੀ ਸਿੱਧਾ ਫੋਨ ਕਰਕੇ ਸਾਨੂੰ ਉਹ ਬੰਦੇ ਨੇ ਕਹਿਤਾ, ਕਹਿੰਦਾ ਮੇਰੇ ਹੱਥ ਖੜੇ ਨੇ, ਤੁਸੀਂ ਇਹ ਸੁੱਖੀ ਦਾ ਫੋਨ ਆਉਂਦਾ ਵੀ ਤੁਸੀਂ ਆਪਦਾ ਕੋਈ ਹੋਰ ਹੀਲਾ ਕਰ ਲਓ।
ਅਫਸਰ ਕੀ ਕਹਿੰਦੇ ਜਦੋਂ ਤੁਸੀਂ ਜਾਂਦੇ ਹੋ?
ਜਦੋਂ ਜਾਂਦੇ ਕਹਿੰਦੇ ਸਾਡੇ ਹੱਥ ਖੜੇ ਨੇ, ਸਾਡੇ ਪ੍ਰੈਸ਼ਰ ਆ, ਕਹਿੰਦੇ ਸੁੱਖੀ ਦਾ ਫੋਨ ਆਉਂਦਾ ਸਾਡੇ।
ਤੁਹਾਡੀ ਐਮਐਲਏ ਆ ਨਰਿੰਦਰ ਕੌਰ ਭਰਾਜ, ਤੁਸੀਂ ਉਹਦੇ ਕੋਲੇ ਮਤ ਲੈਣ ਨਹੀਂ ਗਏ?
ਗਏ ਤੇ ਜੀ ਉਹ ਤਾਂ ਆਹ ਡਿਪਟੀ ਨੂੰ ਫੋਨ ਕਰਦੇ ਨੇ, ਉਹਦੀ ਜਾਣ ਸਾਰ ਫੋਨ ਕਰ ਦਿੰਦੇ ਨੇ, ਪਰ ਉਹਨਾਂ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ।
ਉਹਦੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ Bhagwant Maan ਦੇ OSD ਕਰਕੇ?
ਹਾਂ, Bhagwant Maan ਦੇ OSD ਕਰਕੇ ਉਹਦੀ ਕੋਈ ਗੱਲ ਨਹੀਂ ਸੁਣੀ।
ਤੁਸੀਂ ਵੀ ਪਰਚਾ ਜਿਹੜਾ ਕਰਾਇਆ ਉਹਨਾਂ ਤੇ ਚਾਰ ਸੌ ਵੀਹ ਦਾ, ਉਹ ਕਾਹਦਾ?
ਚਾਰ ਸੌ ਵੀਹ ਦਾ ਪਰਚਾ ਜੀ, ਪਹਿਲਾਂ ਸਾਨੂੰ ਜ਼ਮੀਨ ਦਾ ਬਿਆਨਾ ਕਰਿਆ, ਉਦੋਂ ਬਾਅਦ ਕਿਸੇ ਹੋਰ ਬੰਦੇ ਨੂੰ ਜ਼ਮੀਨ ਗਹਿਣੇ ਕਰਤੀ।
ਉਹੀ ਜ਼ਮੀਨ ਇਹਨਾਂ ਨੇ, ਇਹਨਾਂ ਬੰਦਿਆਂ ਨੇ, ਤੇ ਫਿਰ ਪੁਲਿਸ ਨੇ ਫੜਦੇ ਉਹ?
ਉਹੀ ਜ਼ਮੀਨ ਜੀ ਇਹਨਾਂ ਰਣਜੀਤ ਸਿੰਘ ਨੇ ਜੀ। ਉਹਨੂੰ ਦੋ ਮਹੀਨੇ ਹੋ ਗਏ, ਪੁਲਿਸ ਕੋਈ ਕਾਰਵਾਈ ਨਹੀਂ ਉਹਨਾਂ ਦੀ ਕਰ ਰਹੀ।
ਉਹ ਕਿਉਂ?
ਕਹਿੰਦਾ ਵੀ ਸਾਡੇ ਲਵੇ ਸੁੱਖੀ ਦਾ ਫੋਨ ਆਉਂਦਾ।
ਸੁੱਖੀ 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 ਰੱਬ ਹੋ ਗਿਆ।
ਹਾਂਜੀ, ਜਦੋਂ ਆਉਂਦਾ ਜੀ ਸੁੱਖੀ ਦਾ ਫੋਨ। ਅਸੀਂ ਨੇਮ ਕਰਨ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਸਾਤੋਂ ਨੇਮ ਕਰਾਉਣ ਇਹ ਗੱਲ ਦਾ ਵੀ ਸੁੱਖੀ ਫੋਨ ਨਹੀਂ ਕਰਦਾ।
ਤੁਹਾਡੇ ਤੇ ਪਰਚਾ ਹੋਇਆ, ਤੁਹਾਡੇ ਬੇਟੇ ਨੂੰ ਜੇਲ੍ਹ ਕੱਟਣੀ ਪੈ ਗਈ।
ਹਾਂਜੀ
ਜਦੋਂ ਤੁਸੀਂ ਉਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਕਰਾਇਆ, ਉਹ ਬੰਦਿਆਂ ਨੂੰ ਹਲੇ ਪੁਲਿਸ ਫੜ ਨਹੀਂ ਰਹੀ, ਤੁਹਾਡੇ ਕਹਿਣ ਦਾ ਮਤਲਬ ਉਹ ਕਿਉਂ?
ਹਾਂਜੀ, ਹਾਂ, ਫੜ ਨਹੀਂ ਰਹੀ ਜੀ। ਸੁੱਖੀ ਫੋਨ ਕਰਦਾ ਜੀ, ਕਰਮਜੀਤ ਕਰਵਾਉਂਦਾ ਉਹ ਤੋਂ ਅਸੀਂ ਪੈਸੇ ਲੈਣੇ ਨੇ। ਉਹ ਸਾਨੂੰ ਕਹਿੰਦਾ ਜੀ, ਜੇ ਕਹਿੰਦਾ ਮੇਰੇ ਨਾਲ ਪੈਸੇ ਮੈਨੂੰ ਛੱਡੋ, ਮੈਂ ਤੁਹਾਡਾ ਹੁਣ ਨਬੜਿਆ ਦੇਣਾ, ਘੰਟੇ 'ਚ ਨਬੜਿਆ ਦੇਣਾ ਕਹਿੰਦਾ।
ਜਦੋਂ ਮੇਰੀ ਕਰਮਜੀਤ ਦੇ ਨਾਲ ਗੱਲ ਹੋਈ, ਉਹ ਕਹਿੰਦੇ ਜੀ ਸਾਡੇ ਪਿੰਡੋਂ ਆ ਕੇ ਪਤਾ ਕਰ ਲਓ ਇਹ ਬੰਦੇ ਗਲਤ।
ਤੁਸੀਂ ਕਰ ਲਓ ਪਤਾ ਜੀ ਜਾ ਕੇ, ਸਾਨੂੰ ਜੋ ਮਰਜ਼ੀ ਸਜ਼ਾ ਲਾ ਜਾਓ ਜੇ ਅਸੀਂ ਗਲਤ ਹੋਈਏ। ਸਾਡੇ ਆ ਸਾਰੇ ਕਾਗਜ਼ ਨੇ, ਸਾਡਾ ਕਿਤੇ ਕੋਈ ਕਾਗਜ਼ ਨਹੀਂ ਦੇਖਿਆ ਜਾ ਰਿਹਾ ਜੀ। ਸਾਨੂੰ ਤਾਂ ਸਿੱਧਾ ਹੀ ਕਿਹਾ ਜਾਂਦਾ ਵੀ ਇੰਨੇ ਪੈਸੇ ਦਿਓ ਜਰਾ ਜੀ, ਬੰਦਾ ਕਰਨਾ ਨਹੀਂ ਅਸੀਂ ਤਾਂ ਤੁਹਾਨੂੰ ਪਰਚਾ ਦੇਵਾਂਗੇ। ਸਾਡੇ ਲਈ ਇੱਕੇ ਹੱਲ ਆ ਜੀ, ਅਸੀਂ ਤਾਂ ਬਸ ਸਪਰੇਅ ਪੀਵਾਂਗੇ। ਇਹ ਸਾਡੇ ਜ਼ਿੰਮੇਵਾਰ ਨੇ ਜੀ ਅਸੀਂ, ਕਰਮਜੀਤ ਤੇ ਸੁੱਖੀ।
ਜੀਵਨ ਲੀਲਾ ਕਾਹਤੋਂ ਆਪਾਂ ਸਮਾਪਤ ਕਰਨੀ ਹੈ? ਕੋਈ ਬਹਿ ਕੇ ਮਸਲੇ ਦਾ ਹੱਲ।
ਫਿਰ ਕੋਈ ਹੱਲ ਨਹੀਂ ਜੀ, ਹੋਰ ਕੋਈ ਹੱਲ ਨਹੀਂ। ਪਹਿਲਾਂ ਸਾਡੀ ਜ਼ਮੀਨ ਦੱਬ ਲਈ, ਹੁਣ ਸਾਡੀ ਮੋਟਰ ਦੱਬਣ ਨੂੰ ਫਿਰਦੇ ਨੇ, ਮੋਟਰ ਨਹੀਂ ਚਲਾਉਣ ਦਿੰਦੇ।
Bhagwant Maan ਤਾਂ ਕਹਿੰਦੇ ਕਿ ਅਸੀਂ ਕਿਸੇ ਨਾਲ ਧੱਕਾ ਹੀ ਨਹੀਂ ਹੋਣ ਦੇਣਾ।
ਧੱਕਾ ਤਾਂ ਜੀ ਉਦੋਂ ਵੱਧ ਹੋ ਰਿਹਾ, ਉਹਦਾ ਫੋਨ ਆਉਂਦੇ ਨੇ ਮਿੰਟ 'ਚ। ਪਹਿਲਾਂ ਥਾਣਿਆਂ 'ਚ ਕਿਹੜੇ ਫੋਨ ਆਉਂਦੇ ਤੇ ਜੀ,
ਤੁਸੀਂ Bhagwant Maan ਤੱਕ ਨਹੀਂ ਅਪਰੋਚ ਕੀਤੀ ਕਿ ਸੁੱਖੀ ਪਹੁੰਚਣ ਨਹੀਂ ਦਿੰਦਾ?
ਪਹੁੰਚਣ ਸਾਨੂੰ ਮਿਲਣੇ ਹੀ ਨਹੀਂ ਦਿੱਤਾ ਜਾ ਰਿਹਾ ਜੀ। ਅਸੀਂ ਕਈ ਵਾਰੀ ਉਰੇ ਜਦੋਂ ਆਉਂਦਾ ਸੰਗਰੂਰ ਜ਼ਿਲ੍ਹੇ 'ਚ, ਅਸੀਂ ਸਾਰਾ ਸਾਰਾ ਦਿਨ ਗੈਲ ਗੱਡੀਆਂ ਲਾ ਕੇ ਦੋ ਕਿਲੋਮੀਟਰ ਸਾਨੂੰ ਦੂਰ ਖੜਾਇਆ ਜਾਂਦਾ, ਕੋਈ ਸੁਣਵਾਈ ਨਹੀਂ ਸਾਡੀ ਹੋ ਰਹੀ। Bhagwant Maan ਨੂੰ ਅਪੀਲ ਇਹ ਕਰ ਰਹੇ ਜੀ ਵੀ ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਨੂੰ ਕਿਉਂ ਉੱਥੇ ਰੱਖਿਆ ਗਿਆ, ਇਹਨਾਂ ਨੂੰ ਕੱਢੋ ਉੱਥੇ।
ਕੁਝ ਦਿਨ ਪਹਿਲਾਂ ਮੁੱਖ ਮੰਤਰੀ Bhagwant Maan ਦੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਤੇ ਹੁਣ ਇਲਜ਼ਾਮ ਉਹਨਾਂ ਦੇ ਆਪਣੇ OSD sukhbir singh sukhi ਤੇ ਲੱਗੇ ਨੇ। ਮਸਲਾ ਕੀ ਹੈ, ਇਸ ਤੇ ਗੱਲਬਾਤ ਕਰਾਂਗੇ। ਸਰਦਾਰ ਸਤਿਗੁਰ ਸਿੰਘ ਹੋਰੀ ਨੇ ਸਾਡੇ ਨਾਲ। ਉਹ ਕਹਿ ਰਹੇ ਨੇ ਕਿ ਸਾਡੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਵਾਇਆ ਜਾ ਰਿਹਾ, ਸਾਡੇ ਤੇ ਝੂਠੇ ਪਰਚੇ ਕਰਵਾਏ ਜਾ ਰਹੇ ਨੇ, ਕਿਉਂਕਿ ਉਹਨਾਂ ਨੇ Bhagwant Maan ਦੇ OSD ਸੁੱਖੀ ਦੇ ਭੂਆ ਦੇ ਮੁੰਡੇ ਤੋਂ ਜਿਹੜੇ ਆ ਪੈਸੇ ਲੈਣੇ ਆ। ਬਾਅਦ ਦੇ ਵਿੱਚ ਜ਼ਮੀਨ ਦਾ ਮਸਲਾ ਪੈ ਗਿਆ। ਕੀ ਕੁਝ ਕਹਿੰਦੇ ਆ, ਕਿਵੇਂ ਧੱਕਾ ਹੋ ਰਿਹਾ, ਗੱਲਬਾਤ ਕਰਦੇ ਆ। ਸਤਿਗੁਰ ਜੀ, ਤੁਹਾਡਾ ਸੁੱਖੀ ਦੇ ਨਾਲ ਕੀ ਰੌਲਾ? ਸੁੱਖੀ ਕਹਿ ਰਹੇ ਹੋ ਕਿ ਤੁਹਾਡੇ ਖਿਲਾਫ ਜਿਹੜਾ Bhagwant Maan ਦਾ OSD ਫੋਨ ਕਰ ਰਿਹਾ, ਮਸਲਾ ਕੀ ਹੈ? ਉਹਦੀ ਭੂਆ ਦੇ ਮੁੰਡੇ ਨਾਲ ਤੁਹਾਡਾ ਕੀ ਰੌਲਾ ਔਰ ਬਾਅਦ ਦੇ ਵਿੱਚ ਜ਼ਮੀਨ ਦਾ ਕੀ ਮਸਲਾ? ਪਹਿਲਾਂ ਸ਼ੁਰੂ ਤੋਂ ਦੱਸ ਦਿਓ।
ਜ਼ਮੀਨ ਅਸੀਂ ਨੇ ਜੀ ਪੰਜਾਹ ਵਿੱਘੇ ਜ਼ਮੀਨ ਦੋ ਹਜ਼ਾਰ ਉੱਨੀ ਚ ਬੈ ਲਈ ਤੀ ਜੀ। ਅਸੀਂ ਜ਼ਮੀਨ ਵਾਹੁੰਦੇ ਬੀਜਦੇ ਆ ਰਹੇ ਹਾਂ ਜੀ। ਪਿਛਲੇ ਸਾਲ ਜੀ ਜਦੋਂ ਸਾਡਾ ਪੈਸਿਆਂ ਦਾ ਕਰਮਜੀਤ ਨਾਲ ਰੌਲਾ ਪੈ ਗਿਆ ਵੀ ਪੈਸੇ ਮੰਗਣ ਲੱਗੇ ਸੀ।
ਕਰਮਜੀਤ ਜਿਹੜਾ OSD ਸੁੱਖੀ ਦੀ ਭੂਆ ਦਾ ਮੁੰਡਾ?
ਭੂਆ ਦਾ ਮੁੰਡਾ ਜੀ।
ਅੱਛਾ, ਉਹ ਤੋਂ ਕਾਹਦੇ ਪੈਸੇ ਲੈਣੇ ਸੀ ਤੁਸੀਂ?
ਹਾਂ ਜੀ। ਉਹ ਤੋਂ ਅਸੀਂ ਊਂ ਹੱਥ ਧਾਰੇ ਲੈ ਕੇ ਗਿਆ ਹੋਇਆ ਜੀ।
ਕਿੰਨੇ?
ਛੇ ਲੱਖ ਰੁਪਈਆ ਜੀ।
ਅੱਛਾ, ਛੇ ਲੱਖ ਰੁਪਏ ਲੈ ਗਿਆ।
ਹਾਂ ਜੀ।
ਫਿਰ ਹੁਣ ਕੀ ਕਹਿੰਦਾ, ਦੇਣੇ ਨਹੀਂ?
ਉਹ ਕਹਿੰਦਾ ਜੀ ਮੈਂ ਦੇਣੇ ਨਹੀਂ, ਜੇ ਮੇਰੇ ਨਾਲ ਨਿਬੜੋਗੇ ਤਾਂ ਮੈਂ ਤੁਹਾਡਾ ਇੱਧਰੋਂ ਉਹ ਕਰਾਊਂ, ਨਹੀਂ ਤੁਹਾਡੇ ਤੇ ਹੀ ਪਰਚੇ ਕਰਾਊਂਗਾ।
ਹੂੰ
ਝੂਠੇ ਪਰਚੇ ਕਰਾਈ ਜਾਂਦਾ ਜੀ। ਸਾਡੀ ਇਹ ਮੋਟਰ ਜੀ, ਸਾਨੂੰ ਇਹ ਉੱਥੋਂ ਮੋਟਰ ਤੋਂ ਚੋਰ ਬਣਾਇਆ ਗਿਆ, ਸਾਡੇ ਤੇ ਝੂਠਾ ਪਰਚਾ ਪਾਇਆ ਗਿਆ, ਨਾਲੇ ਸਾਡੀ ਦਸ ਵਿੱਘੇ ਜ਼ਮੀਨ ਵਹਾਈ ਗਈ ਜੀ।
ਨਹੀਂ, ਮਸਲਾ ਕੀ ਹੈ? ਤੁਸੀਂ ਜ਼ਮੀਨ ਜ਼ਮੀਨ ਤਾਂ ਕਿਸੇ ਹੋਰ ਤੋਂ ਲਈ ਹੈ ਤੁਸੀਂ।
ਹਾਂ, ਲਈ ਹੋਰ ਤੋਂ ਜੀ।
ਮਸਲਾ ਜਿਹੜਾ ਕਰਮਜੀਤ ਨਾਲ ਆ, ਉਹ ਤੁਹਾਡਾ ਛੇ ਲੱਖ ਦਾ, ਉਹ ਹੁਣ ਕੋਰਟ ਦੇ ਵਿੱਚ ਪਹੁੰਚ ਗਿਆ।
ਹਾਂ ਜੀ। ਹਾਂ ਜੀ।
ਚਲੋ ਉਹ ਤੇ ਆਪਾਂ ਗੱਲ ਨਹੀਂ ਕਰਦੇ ਕਿਉਂਕਿ ਉਹ ਕੋਰਟ ਦੇ ਵਿੱਚ ਪਹੁੰਚ ਗਿਆ।
ਹਾਂ ਜੀ, ਹਾਂ।
ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਉਹ ਮੁੱਕਰ ਗਿਆ, ਹਨਾ, ਤੁਹਾਡੇ ਕੋਲ ਚੈੱਕ ਵੀ ਉਹਦਾ ਹੈਗਾ ਵਾ।
ਹਾਂ ਜੀ।
ਚਲੋ ਉਹ ਮਸਲਾ ਗਿਆ। ਜ਼ਮੀਨ ਤੁਸੀਂ ਕਿਹਦੇ ਤੋਂ ਲਈ ਤੇ ਕਿੰਨੀ ਲਈ?
ਰਣਜੀਤ ਤੋਂ ਲਈ ਜੀ ਸਾਢੇ ਬੱਤੀ ਵਿੱਘੇ ਜ਼ਮੀਨ ਬੈ ਲਈ, ਸਾਢੇ ਸਤਾਰਾਂ ਵਿੱਘੇ ਪਿਆਰੇ ਤੋਂ ਲਈ ਜੀ।
ਹੂੰ ਯਾਨੀ ਪੰਜਾਹ ਵਿੱਘੇ, ਤਕਰੀਬਨ ਗਿਆਰਾਂ ਏਕੜ ਜ਼ਮੀਨ ਤੁਸੀਂ ਮੁੱਲ ਲੈ ਲਈ, ਰਜਿਸਟਰੀ ਕਰਾ ਲਈ?
ਤੇ ਰਜਿਸਟਰੀ ਹੋ ਗਈ ਜੀ ਉੱਨੀ 'ਚ ਜੀ।
ਰਜਿਸਟਰੀ ਆ ਜਿਹੜੀ ਆ ਰਜਿਸਟਰੀਆਂ ਲਈ ਫਿਰਦੇ ਆ, ਇਹ ਤੁਹਾਡੇ ਨਾਂ ਤੇ ਆ?
ਹਾਂ, ਸਾਡੇ ਨਾਮ ਤੇ ਜੀ।
ਅੱਛਾ, ਤੇ ਫਿਰ ਹੁਣ ਕਬਜ਼ਾ ਜਿਹੜੇ ਦੂਜੇ ਛੇ ਵਿੱਘੇ, ਉਹਦਾ ਕੀ ਮਸਲਾ?
ਹਾਂ ਜੀ। ਉਹ ਕਬਜ਼ਾ ਜੀ ਸਾਡੇ ਸਟੇ ਹੋ ਗਈ ਜੀ, ਅੱਡ ਨੰਬਰ ਆਈ ਉਹ,
ਉਹ ਇਹਨਾਂ ਪੰਜਾਹ ਵਿੱਘਿਆਂ ਤੋਂ ਅਲੱਗ ਨੇ?
ਅਲੱਗ ਨੰਬਰ ਆਈ ਉਹ।
ਅੱਛਾ, ਉਹ ਉਹ ਵੀ ਸਟੇ ਵੀ ਤੁਹਾਡੇ ਹੱਕ 'ਚ ਹੋ ਗਈ।
ਹਾਂ ਜੀ। ਉਹ ਸਟੇ ਸਾਡੇ ਹੱਕ 'ਚ ਆਈ।
ਹੁਣ ਦਸ ਏਕੜ ਕੌਣ ਨੱਪ ਰਿਹਾ, ਮੋਟਰ ਕੌਣ ਨੱਪ ਰਿਹਾ, ਉਹ ਕੀ ਮਸਲਾ?
ਦਸ ਵਿੱਘੇ ਜ਼ਮੀਨ ਜੀ ਇੱਕ ਇਹ ਆਪਣਾ ਕਰਮਜੀਤ ਉਹ ਤੋਂ ਆਪਣਾ Bhagwant Maan ਦੇ ਪੀਏ ਤੋਂ ਜੀ, OSD ਤੋਂ ਇਹ ਦਵਾ ਰਿਹਾ। ਉਦੋਂ ਫੋਨ ਕਰਾ ਦਿੰਦਾ ਥਾਣੇ 'ਚ ਵੀ ਇਹਨਾਂ ਨੂੰ ਕੁਛ ਕਿਹਾ ਨਾ ਜਾਵੇ ਤੇ ਕੋਈ ਸਾਡਾ ਨੁਕਸਾਨ ਕਰਦੇ ਨੇ। ਚਬੱਚਾ ਵੀ ਤੋੜਤਾ, ਜ਼ਮੀਨ ਵੀ ਵਾਹ ਲਈ ਸਾਡੀ।
ਨੱਪ ਕੌਣ ਰਿਹਾ, ਕਰਮਜੀਤ ਜਾਂ ਕੋਈ ਹੋਰ ਬੰਦਾ
ਇੱਕ ਉਹ ਗੁਰਪ੍ਰੀਤ ਨੱਪ ਰਿਹਾ ਜੀ।
ਜਿਹਦੇ ਤੋਂ ਤੁਸੀਂ ਲਈ ਹੈ ਜ਼ਮੀਨ?
ਹਾਂ ਜੀ, ਉਹਦਾ ਭਤੀਜਾ ਜੀ।
ਮੇਰੀ ਕਰਮਜੀਤ ਹੋਰਾਂ ਦੇ ਨਾਲ ਗੱਲ ਹੋਈ ਸੀ ਜਦੋਂ ਤੁਸੀਂ ਇਲਜ਼ਾਮ ਲਾਏ ਉਹਨਾਂ ਤੇ, ਉਹ ਕਹਿੰਦੇ ਜੀ ਇਹਨਾਂ ਨੂੰ ਜਦੋਂ ਉਹ ਬੰਦਿਆਂ ਨੇ ਸਾਢੇ ਬੱਤੀ ਜਿਹੜੇ ਵਿੱਘੇ ਇਹਨਾਂ ਨੂੰ ਦਿੱਤੇ ਆ, ਉਹਨਾਂ ਨੇ ਪੂਰੀ ਕਹਿੰਦੇ ਤੁਹਾਨੂੰ ਜ਼ਮੀਨ ਮਿਣ ਕੇ ਦੇ ਦਿੱਤੀ ਸੀ।
ਹਾਂਜੀ। ਹਾਂ ਜੀ। ਉੱਨੀ 'ਚ ਦੇ ਦਿੱਤੀ ਤੀ ਜੀ, ਉਹ ਤੋਂ ਬਾਅਦ ਤੇਈ 'ਚ ਆ ਕੇ ਵਹਾਈ ਆ ਜੀ।
ਅੱਛਾ, ਉੱਨੀ ਚ ਉੱਨੀ ਦੇ ਵਿੱਚ ਜਦੋਂ ਰਜਿਸਟਰੀ ਕਰਾਈ, ਉਹਨਾਂ ਨੇ ਸਾਢੇ ਬੱਤੀ ਦੇ ਬੱਤੀ ਤੁਹਾਨੂੰ ਦੇ ਦਿੱਤੇ ਵਿੱਘੇ।
ਹਾਂ ਜੀ।
ਹੁਣ ਉਹ ਹੁਣ ਉਹ ਬੱਤੀ ਦੇ ਵਿੱਚੋਂ ਦਸ ਤੇ ਆਪ ਕਬਜ਼ਾ ਕਰੀ ਜਾ ਰਿਹਾ।
ਦਸ ਤੇ ਆਪ ਕਬਜ਼ਾ ਉੱਨੀ 'ਚ ਕਰਾਇਆ ਆ, ਤੇਈ 'ਚ ਕਰਿਆ ਜੀ ਆ ਕੇ।
ਉਹ ਕਹਿੰਦੇ ਕਿ ਕਿਸੇ ਬੀਬੀ ਦੀ ਜ਼ਮੀਨ ਤੇ ਤੁਸੀਂ ਕਬਜ਼ਾ ਕਰ ਰਹੇ ਹੋ। ਮੇਰੀ ਕਰਮਜੀਤ ਨਾਲ ਗੱਲ ਹੋਈ।
ਉਹਦੇ ਵਿੱਚ ਕੋਈ ਨੰਬਰ ਬੁੜੀ ਦੇ ਨਾਂ ਨਹੀਂ ਹੈਗਾ ਜੀ।
ਹੂੰ
ਸਭ ਝੂਠ ਆ ਗੱਲ ਜੀ ਇਹ।
ਹੂੰ ਮਤਲਬ ਜੇ ਉੱਥੇ ਕੋਈ ਜਾਂਚ ਹੁੰਦੀ ਹੈ, ਜੇ ਉੱਥੇ ਕੋਈ ਕੋਈ ਜਾਂਦਾ ਪਤਾ ਕਰਨ, ਤੁਸੀਂ ਜੇ ਝੂਠੇ ਪਾਏ ਗਏ ਫਿਰ?
ਹਾਂਜੀ, ਜੇ ਸਾਡੇ ਤੇ ਜੋ ਮਰਜ਼ੀ ਕਾਰਵਾਈ ਹੋ ਜਾਏ ਜੀ, ਜੇ ਸਾਡਾ ਅਸੀਂ ਝੂਠੇ ਪਾਏ ਗਏ, ਪਟਵਾਰੀ ਸਾਹਿਬ ਲਵੇ ਜਾ ਕੇ ਰਿਕਾਰਡ ਚੈੱਕ ਕੀਤਾ ਜਾਵੇ।
ਹੂੰ ਤੁਸੀਂ ਹੂੰ ਤੁਸੀਂ ਸੱਚੇ ਹੋ?
ਹਾਂ ਜੀ, ਅਸੀਂ ਸੱਚੇ ਹਾਂ, ਸਾਡੇ ਕੋਈ ਕਾਗਜ਼ ਨਹੀਂ ਦੇਖੇ ਜਾ ਰਹੇ, ਸਾਨੂੰ ਤਾਂ ਸਿੱਧਾ ਹੀ ਕਹਿ ਦਿੰਦੇ ਨੇ ਵੀ ਸਾਡੇ ਤਾਂ ਹੱਥ ਖੜੇ ਨੇ, ਸਾਨੂੰ ਤਾਂ ਸੁੱਖੀ ਦਾ ਫੋਨ ਆਉਂਦਾ।
ਹੂੰ ਨਹੀਂ, ਇਹ ਸੁੱਖੀ ਦਾ ਫੋਨ, ਭਗਵੰਤ, ਰੌਲਾ ਤੁਹਾਡਾ ਗੁਰਪ੍ਰੀਤ ਨਾਲ, ਰੌਲਾ ਤੁਹਾਡਾ ਕਰਮਜੀਤ ਨਾਲ, ਬੇਸ਼ੱਕ ਉਹ ਸੁੱਖੀ ਦੀ ਭੂਆ ਦਾ ਮੁੰਡਾ, ਮਾਮੇ ਦਾ ਮੁੰਡਾ ਹੈਗਾ ਜਾਂ ਭੂਆ ਦਾ ਮੁੰਡਾ ਤੁਸੀਂ ਕਹਿ ਰਹੇ ਹੋ, ਜਿਹੜਾ Bhagwant Maan ਦਾ OSD ਹੈ, ਤਾਂ ਉਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ Bhagwant Maan ਦਾ OSD ਤੁਹਾਡੇ ਨਾਲ ਧੱਕਾ ਕਰਾ ਰਿਹਾ?
ਹਾਂਜੀ ਹਾਂਜੀ। ਅਸੀਂ ਨੇ ਜੀ ਕਿਸੇ ਬੰਦੇ ਦੀ ਮਦਦ ਲੈਣ ਗਏ ਤੇ ਉਹ ਬੰਦੇ ਨੂੰ ਉਹਨੂੰ ਕਹਿਤਾ ਵੀ ਤੂੰ ਇਹ ਕੰਮ ਮੇਰਾ, ਤੂੰ ਪਿੱਛੇ ਹਟ ਜਾ।
ਸੁੱਖੀ ਨੇ?
ਸੁੱਖੀ ਨੇ ਜੀ ਸਿੱਧਾ ਫੋਨ ਕਰਕੇ ਸਾਨੂੰ ਉਹ ਬੰਦੇ ਨੇ ਕਹਿਤਾ, ਕਹਿੰਦਾ ਮੇਰੇ ਹੱਥ ਖੜੇ ਨੇ, ਤੁਸੀਂ ਇਹ ਸੁੱਖੀ ਦਾ ਫੋਨ ਆਉਂਦਾ ਵੀ ਤੁਸੀਂ ਆਪਦਾ ਕੋਈ ਹੋਰ ਹੀਲਾ ਕਰ ਲਓ।
ਅੱਛਾ। ਹੂੰ ਅੱਛਾ।
ਬਾਕੀ ਦਰਵਾਜ਼ੇ ਗੱਲਾਂ ਕਰਕੇ ਪਿਆਰਾ ਕਹਿ ਕੇ ਗਿਆ ਵੀ ਜਦੋਂ ਸੁੱਖੀ ਦਾ ਫੋਨ ਆ ਗਿਆ, ਐਸ ਐਚ ਓ ਇਹਨਾਂ ਨੂੰ ਗਾਲਾਂ ਦੇਣ ਲੱਗ ਗਿਆ।
ਅਫਸਰ ਕੀ ਕਹਿੰਦੇ ਜਦੋਂ ਤੁਸੀਂ ਜਾਂਦੇ ਹੋ?
ਜਦੋਂ ਜਾਂਦੇ ਕਹਿੰਦੇ ਸਾਡੇ ਹੱਥ ਖੜੇ ਨੇ, ਸਾਡੇ ਪ੍ਰੈਸ਼ਰ ਆ, ਕਹਿੰਦੇ ਸੁੱਖੀ ਦਾ ਫੋਨ ਆਉਂਦਾ ਸਾਡੇ ਲਈ।
ਤੇ ਫਿਰ ਜਿਹੜੀ ਤੁਹਾਡੀ ਐਮਐਲਏ ਆ narinder kaur bharaj, ਤੁਸੀਂ ਉਹਦੇ ਕੋਲੇ ਮਤ ਲੈਣ ਨਹੀਂ ਗਏ?
ਗਏ ਤੇ ਜੀ ਉਹ ਤਾਂ ਆਹ ਡਿਪਟੀ ਨੂੰ ਫੋਨ ਕਰਦੇ ਨੇ, ਉਹਦੀ ਜਾਣ ਸਾਰ ਫੋਨ ਕਰ ਦਿੰਦੇ ਨੇ, ਪਰ ਉਹਨਾਂ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ।
ਹੂੰ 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 ਉਹਦੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ Bhagwant Maan ਦੇ OSD ਕਰਕੇ?
ਹਾਂ, Bhagwant Maan ਦੇ OSD ਕਰਕੇ ਉਹਦੀ ਕੋਈ ਗੱਲ ਨਹੀਂ ਸੁਣੀ ਜਾਂਦੀ।
ਅੱਛਾ, ਤੁਹਾਨੂੰ ਅਫਸਰ ਵੀ ਕਹਿ ਦਿੰਦੇ ਆ ਕਿ ਸਾਡੇ ਹੱਥ ਖੜੇ ਆ, OSD ਫੋਨ ਕਰ ਰਿਹਾ, ਜਿਹਦੇ ਤੋਂ ਤੁਸੀਂ ਮਦਦ ਲੈਣ ਜਾਂਦੇ ਹੋ ਉਹ ਵੀ ਕਹਿ ਦਿੰਦੇ ਆ ਕਿ ਸਾਨੂੰ ਸੁੱਖੀ ਫੋਨ ਕਰ ਰਿਹਾ, ਤੁਹਾਨੂੰ ਉਹ ਦੱਸ ਰਹੇ ਆ।
ਹਾਂਜੀ ਹਾਂਜੀ ਹਾਂਜੀ। ਪਿੰਡ 'ਚ ਵੀ ਗੱਲਾਂ ਹੋ ਰਹੀਆਂ ਨੇ ਜੀ ਇਹ ਵੀ Bhagwant Maan ਦਾ ਪੀਏ ਫੋਨ ਕਰਦਾ ਇਹ, ਤਾਂ ਕਰਕੇ ਕੋਈ ਸੁਣਵਾਈ ਨਹੀਂ ਹੁੰਦੀ ਇਹਨਾਂ ਦੀ।
ਹਾਲਾਂਕਿ ਮੈਂ Bhagwant Maan ਦੇ ਜਿਹੜੇ ਮਾਮੇ, Bhagwant Maan ਦੇ ਭੂਆ, ਮਾਫ ਕਰਨਾ, ਜਿਹੜੇ Bhagwant Maan ਦੇ OSD ਜਿਹੜੇ sukhbir sukhi ਨੇ, ਉਹਨਾਂ ਦੇ ਨਾਲ ਵੀ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦਾ ਪੱਖ ਲੈਣ ਦੀ ਮੈਂ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਸਾਡਾ ਚੱਕਿਆ। ਉਹਨਾਂ ਦੀ ਭੂਆ ਦੇ ਮੁੰਡੇ ਕਰਮਜੀਤ ਦੇ ਨਾਲ ਵੀ ਸਾਡੀ ਜਿਹੜੀ ਗੱਲਬਾਤ ਹੋਈ ਹੈ, ਹਾਲਾਂਕਿ ਉਹ ਜਿਹੜੀ ਉਹ ਗੱਲਾਂ ਕਹਿੰਦੇ ਨੇ ਮੈਂ ਉਹਨਾਂ ਨੂੰ ਪੁੱਛ ਚੁੱਕਿਆ, ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਆ, ਉਹ ਕਹਿੰਦੇ ਜੀ ਦਸ ਦਸ ਵਿੱਘੇ ਇਹ ਇਹ ਨਾ ਪਵਾ ਰਹੇ ਆ ਸਾਡੇ ਨਾਲ,
ਕਰਮਜੀਤ ਜੀ,
ਧੱਕੇ ਨਾਲ ਕਹਿੰਦੇ ਕਬਜ਼ਾ ਕਰ ਰਹੇ ਸੀ ਬੀਬੀ ਦੇ।
ਅਸੀਂ ਕੁਲਦੀਪ ਕੌਰ ਤੋਂ ਤਾਂ ਅਸੀਂ ਕੁਛ ਲਈ ਨਹੀਂ ਜੀ, ਉਹ ਤਾਂ ਠੇਕੇ ਤੇ ਲਈ ਤੀ ਜੀ ਅਸੀਂ ਇੱਕ ਸਾਲ।
ਇੱਕ ਉਹ ਕਹਿੰਦੇ ਜੀ ਵੀ ਇਹਨਾਂ ਨੇ ਸਸਤੀ ਜ਼ਮੀਨ ਲੈ ਲਈ ਹੈ, ਕਬਜ਼ਾ ਉਹਨਾਂ ਕਹਿੰਦੇ ਜਿਨ੍ਹਾਂ ਕੋਲ ਇਹਨਾਂ ਨੇ ਸਸਤੀ ਜ਼ਮੀਨ ਲਈ ਆ ਉਹਨਾਂ ਕੋਲੇ ਕਬਜ਼ਾ ਹੀ ਨਹੀਂ ਸੀਗਾ, ਤੇ ਇਹਨਾਂ ਨੇ ਕਬਜ਼ਾ ਨਾ ਹੋਣ ਦੇ ਕਰਕੇ ਜ਼ਮੀਨ ਸਸਤੀ ਲੈ ਲਈ। ਤੁਸੀਂ ਕਹਿੰਦੇ ਸੀਗੇ ਮੈਂ ਆਪੇ ਕਬਜ਼ਾ ਲੈ ਲੂੰਗਾ, ਹੁਣ ਤੁਹਾਡੇ ਤੋਂ ਲੈਣੀ ਹੋ ਰਿਹਾ।
ਉਹ ਨੰਬਰ ਕਬਜ਼ਾ ਅੱਡ ਆਈ, ਉਹ ਬਿਆਨੇ ਵਾਲਾ ਨੰਬਰ ਅੱਡ ਆਈ, ਉਹ ਉਹਦਾ ਇਹਦੇ ਨਾਲ ਕੋਈ ਤਾਲਮੇਲ ਨਹੀਂ ਹੈਗਾ ਜੀ।
ਅੱਛਾ ਅੱਛਾ, ਇਹਦੇ ਨਾਲ ਤੁਹਾਡਾ ਉੱਨੀ ਦੇ ਵਿੱਚ ਰਜਿਸਟਰੀ ਹੋ ਗਈ ਸੀ,
ਪੰਜਾਬ ਅੱਗੇ ਜ਼ਮੀਨ ਬਾਏ ਲਈ ਹੋਈ ਨਾਲ। ਹਾਂ ਜੀ, ਉੱਨੀ ਚ ਰਜਿਸਟਰੀ ਹੋ ਗਈ, ਉੱਨੀ ਚ ਕਬਜ਼ਾ ਹੋ ਗਿਆ ਤੀ, ਹੋ ਗਿਆ ਜੀ, ਇੰਤਕਾਲ ਵੀ ਹੋ ਗਿਆ, ਤੇਈ ਜਾ ਕੇ ਕਬਜ਼ਾ ਤੋੜਿਆ।
ਇੰਤਕਾਲ ਹੂੰ ਤੇਈ ਦੇ ਵਿੱਚ ਆ ਕੇ ਕਬਜ਼ਾ ਕਿਵੇਂ ਟੁੱਟ ਗਿਆ?
ਕਬਜ਼ਾ ਕਰਮਜੀਤ ਨੇ ਫੋਨ ਕਰਾ ਕੇ ਜੀ ਆਪਦੇ ਭੂਆ ਦੇ ਮੁੰਡੇ ਤੋਂ ਸਾਡੇ ਤੇ ਪਰਚਾ ਕਰਾ ਕੇ ਜੇਲ੍ਹ 'ਚ ਭੇਜਤਾ, ਗੈਲੋਂ ਜ਼ਮੀਨ ਵਹਾਤੀ ਜੀ ਦਸ ਵਿੱਘੇ।
ਹੂੰ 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 ਦਸ ਵਿੱਘੇ ਜ਼ਮੀਨ ਵਹਾ ਲਈ।
ਹਾਂ ਹਾਂਜੀ।
ਤੇ ਹੁਣ ਫਿਰ ਕੀ ਹੱਲ ਹੋਊਗਾ? ਤੁਸੀਂ ਪਰਚਾ ਪਰਚਾ ਕੀ ਹੋਇਆ ਤੁਹਾਡੇ ਤੇ?
ਹੱਲ ਹੋ ਤਾਂ ਸਾਡੇ ਲਵੇ ਤਿੰਨ ਸੌ ਉਣਾਸੀ, ਅੱਸੀ, ਚਾਰ ਸੌ ਸੰਤਾਲੀ, ਚਾਰ ਸੌ ਪੰਤਾਲੀ ਇੰਨੀਆਂ ਜਿਹੀਆਂ ਧਾਰਾਂ ਲੱਗੀਆਂ ਨੇ।
ਉਹ ਕਾਹਦਾ ਪਰਚਾ ਹੋ ਗਿਆ?
ਚੋਰੀ ਦਾ ਹੀ, ਸਾਡੀ ਮੋਟਰ ਤੋਂ ਸਾਨੂੰ ਇਹ ਚੋਰ ਬਣਾਇਆ ਗਿਆ, ਵੀਟਾਂ ਚੱਕ ਲਈਆਂ ਸਾਡੀਆਂ।
ਤੇ ਇੱਕ ਤੁਸੀਂ ਵੀ ਪਰਚਾ ਜਿਹੜਾ ਕਰਾਇਆ ਉਹਨਾਂ ਤੇ ਚਾਰ ਸੌ ਵੀਹ ਦਾ, ਉਹ ਕਾਹਦਾ?
ਚਾਰ ਸੌ ਵੀਹ ਦਾ ਪਰਚਾ ਜੀ, ਪਹਿਲਾਂ ਸਾਨੂੰ ਜ਼ਮੀਨ ਦਾ ਬਿਆਨਾ ਕਰਿਆ, ਉਦੋਂ ਬਾਅਦ ਕਿਸੇ ਹੋਰ ਬੰਦੇ ਨੂੰ ਜ਼ਮੀਨ ਗਹਿਣੇ ਕਰਤੀ।
ਉਹੀ ਜ਼ਮੀਨ ਇਹਨਾਂ ਨੇ, ਇਹਨਾਂ ਬੰਦਿਆਂ ਨੇ, ਤੇ ਫਿਰ ਪੁਲਿਸ ਨੇ ਫੜਦੇ ਉਹ?
ਉਹੀ ਜ਼ਮੀਨ ਜੀ ਇਹਨਾਂ ਰਣਜੀਤ ਸਿੰਘ ਨੇ ਜੀ। ਉਹਨੂੰ ਦੋ ਮਹੀਨੇ ਹੋ ਗਏ, ਪੁਲਿਸ ਕੋਈ ਕਾਰਵਾਈ ਨਹੀਂ ਉਹਨੇ ਕਰ ਰਹੀ।
ਉਹ ਕਿਉਂ?
ਕਹਿੰਦਾ ਵੀ ਸਾਡੇ ਲਵੇ ਸੁੱਖੀ ਦਾ ਫੋਨ ਆਉਂਦਾ।
ਸੁੱਖੀ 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 ਰੱਬ ਹੋ ਗਿਆ।
ਹਾਂਜੀ, ਜਦੋਂ ਆਉਂਦਾ ਜੀ ਸੁੱਖੀ ਦਾ ਫੋਨ, ਫਿਰ ਅਸੀਂ ਕਹਿਣੇ ਹੀ ਆ, ਅਸੀਂ ਨੇਮ ਕਰਨ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਸੱਤੋਂ ਨੇਮ ਕਰਾਉਣ ਇਹ ਗੱਲ ਦਾ ਵੀ ਸੁੱਖੀ ਫੋਨ ਨਹੀਂ ਕਰਦਾ।
ਹਾਂ ਹਾਂ। ਅੱਛਾ, ਜਿਹੜਾ ਤੁਹਾਡੇ ਤੇ ਪਰਚਾ ਹੋਇਆ, ਤੁਹਾਡੇ ਬੇਟੇ ਨੂੰ ਜੇਲ੍ਹ ਕੱਟਣੀ ਪੈ ਗਈ।
ਹਾਂਜੀ
ਜਦੋਂ ਤੁਸੀਂ ਉਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਕਰਾਇਆ, ਉਹ ਬੰਦਿਆਂ ਨੂੰ ਹਲੇ ਪੁਲਿਸ ਫੜ ਨਹੀਂ ਰਹੀ, ਤੁਹਾਡੇ ਕਹਿਣ ਦਾ ਮਤਲਬ?
ਹਾਂਜੀ। ਹਾਂ, ਫੜ ਨਹੀਂ ਰਹੀ ਜੀ।
ਉਹ ਕਿਉਂ?
ਸੁੱਖੀ ਫੋਨ ਕਰਦਾ ਜੀ, ਕਰਮਜੀਤ ਕਰਵਾਉਂਦਾ, ਉਹ ਤੋਂ ਅਸੀਂ ਪੈਸੇ ਲੈਣੇ ਨੇ।
ਅੱਛਾ,
ਉਹ ਸਾਨੂੰ ਕਹਿੰਦਾ ਜੀ, ਜੇ ਕਹਿੰਦਾ ਮੇਰੇ ਨਾਲ ਪੈਸੇ ਮੈਨੂੰ ਛੱਡੋ, ਮੈਂ ਤੁਹਾਡਾ ਹੁਣ ਨਬੜਿਆ ਦੇਣਾ, ਘੰਟੇ 'ਚ ਨਬੜਿਆ ਦੇਣਾ ਕਹਿੰਦਾ।
ਹਾਂ ਹੂੰ। ਅੱਛਾ, ਕਰਮਜੀਤ ਜਿਹੜਾ ਉਹ ਸੁੱਖੀ ਦੀ ਭੂਆ ਦਾ ਮੁੰਡਾ,
ਹਾਂ ਜੀ, ਹਾਂ ਹਾਂ। ਕਹਿੰਦਾ ਸਾਡਾ ਉੱਥੇ ਤਾਂ ਬੰਦਾ ਬੈਠਾ ਸਾਡਾ, ਅਸੀਂ ਤਾਂ ਐਂ ਕਰਾਵਾਂਗੇ ਕਹਿੰਦੇ ਫੋਨ।
ਮੇਨ ਪੰਗੇ ਪਾਉਣ ਵਾਲਾ ਉਹ ਆ।
ਮੇਨ ਪੰਗੇ ਪਾਉਣ ਵਾਲਾ ਕਰਮਜੀਤ, ਸੁੱਖੀ, ਇਹ ਨਹੀਂ ਜੀ ਮੇਨ ਪੰਗੇ ਪਾਉਣ ਵਾਲੇ।
ਤੇ ਉਹ ਜਦੋਂ ਮੇਰੀ ਕਰਮਜੀਤ ਦੇ ਨਾਲ ਗੱਲ ਹੋਈ, ਉਹ ਕਹਿੰਦੇ ਜੀ ਸਾਡੇ ਪਿੰਡੋਂ ਆ ਕੇ ਪਤਾ ਕਰ ਲਓ, ਇਹ ਬੰਦੇ ਗਲਤ ਆ।
ਤੁਸੀਂ ਕਰ ਲਓ ਪਤਾ ਜੀ ਜਾ ਕੇ, ਸਾਨੂੰ ਜੋ ਮਰਜ਼ੀ ਸਜ਼ਾ ਲਾ ਜਾਓ ਜੇ ਅਸੀਂ ਗਲਤ ਹੋਈਏ।
ਹੂੰ ਹੂੰ
ਸਾਡੇ ਆ ਸਾਰੇ ਕਾਗਜ਼ ਨੇ, ਸਾਡਾ ਕਿਤੇ ਕੋਈ ਕਾਗਜ਼ ਨਹੀਂ ਦੇਖਿਆ ਜਾ ਰਿਹਾ ਜੀ। ਸਾਨੂੰ ਤਾਂ ਸਿੱਧਾ ਹੀ ਕਿਹਾ ਜਾਂਦਾ ਵੀ ਇੰਨੇ ਪੈਸੇ ਦਿਓ ਜਰਾ, ਜੇ ਬੰਦਾ ਕਰਨਾ ਨਹੀਂ ਹੈ ਅਸੀਂ ਤਾਂ ਤੁਹਾਨੂੰ ਪਰਚਾ ਦੇਵਾਂਗੇ।
ਹੂੰ। ਅਫਸਰ ਤੁਹਾਨੂੰ ਡਰਾਈ ਜਾਂਦੇ ਆ।
ਸਾਨੂੰ ਡਰਾਉਂਦੇ ਨੇ ਜੀ।
ਤੇ ਹੁਣ ਫਿਰ ਇਹਦਾ ਮਸਲੇ ਦਾ ਹੱਲ ਕੀ ਹੈ?
ਆਹ ਸਾਡੇ ਲਈ ਇੱਕੇ ਹੱਲ ਆ ਜੀ, ਅਸੀਂ ਤਾਂ ਬਸ ਸਪਰੇਅ ਪੀਵਾਂਗੇ। ਇਹ ਸਾਡੇ ਜ਼ਿੰਮੇਵਾਰ ਨੇ ਜੀ ਅਸੀਂ, ਕਰਮਜੀਤ ਤੇ ਸੁੱਖੀ।
ਕੌਣ? ਨਾ ਚਲੋ ਜੀਵਨ ਲੀਲਾ ਕਾਹਤੋਂ ਆਪਾਂ ਸਮਾਪਤ ਕਰਨੀ ਹੈ, ਕੋਈ ਬਹਿ ਕੇ ਮਸਲੇ ਦਾ ਹੱਲ।
ਫਿਰ ਕੋਈ ਹੱਲ ਨਹੀਂ ਜੀ, ਹੋਰ ਕੋਈ ਹੱਲ ਨਹੀਂ। ਪਹਿਲਾਂ ਸਾਡੀ ਜ਼ਮੀਨ ਦੱਬ ਲਈ, ਹੁਣ ਸਾਡੀ ਮੋਟਰ ਦੱਬਣ ਨੂੰ ਫਿਰਦੇ ਨੇ,
ਹੂੰ।
ਮੋਟਰ ਨਹੀਂ ਚਲਾਉਣ ਦਿੰਦੇ।
Bhagwant Maan ਤਾਂ ਕਹਿੰਦੇ ਕਿ ਅਸੀਂ ਕਿਸੇ ਨਾਲ ਧੱਕਾ ਹੀ ਨਹੀਂ ਹੋਣ ਦੇਣਾ।
ਧੱਕਾ ਤਾਂ ਜੀ ਉਦੋਂ ਵੱਧ ਹੋ ਰਿਹਾ।
ਹੂੰ
ਉਹਦਾ ਫੋਨ ਆਉਂਦੇ ਨੇ ਮਿੰਟ 'ਚ, ਪਹਿਲਾਂ ਥਾਣਿਆਂ 'ਚ ਕਿਹੜੇ ਫੋਨ ਆਉਂਦੇ ਤੇ ਜੀ।
ਹੂੰ
ਕਹਿਣ ਕਹਿਣ ਦੀ Aam Aadmi Party ਹੈ ਜੀ, ਪਰ ਹੈ ਨਹੀਂ,
ਹੂੰ। ਧੱਕਾ ਹੀ ਹੋ ਰਿਹਾ ਤੁਹਾਡੇ ਨਾਲ।
ਧੱਕਾ ਹੀ ਹੋ ਰਿਹਾ ਜੀ।
ਤੇ ਤੁਸੀਂ Bhagwant Maan ਤੱਕ ਨਹੀਂ ਅਪਰੋਚ ਕੀਤੀ ਕਿ ਸੁੱਖੀ ਪਹੁੰਚਣ ਨਹੀਂ ਦਿੰਦਾ?
ਸਾ ਪਹੁੰਚਣ ਸਾਨੂੰ ਮਿਲਣੇ ਹੀ ਨਹੀਂ ਦਿੱਤਾ ਜਾ ਰਿਹਾ ਜੀ।
ਹੂੰ
ਅਸੀਂ ਕਈ ਵਾਰੀ ਉਰੇ ਜਦੋਂ ਆਉਂਦਾ ਸੰਗਰੂਰ ਜ਼ਿਲ੍ਹੇ 'ਚ, ਅਸੀਂ ਸਾਰਾ ਸਾਰਾ ਦਿਨ ਗੈਲ ਗੱਡੀਆਂ ਲਾ ਕੇ ਦੋ ਕਿਲੋਮੀਟਰ ਸਾਨੂੰ ਦੂਰ ਖੜਾਇਆ ਜਾਂਦਾ, ਕੋਈ ਸੁਣਵਾਈ ਨਹੀਂ ਸਾਡੀ ਹੋ ਰਹੀ।
ਹੂੰ ਹੂੰ।
ਮਤਲਬ ਇੱਕ ਚੌਦਾਂ ਮਹੀਨੇ ਹੋ ਗਏ ਜੀ ਸਾਡਾ ਨੁਕਸਾਨ ਕੀਤਾ ਜਾ ਰਿਹਾ। ਮਤਲਬ ਕਿਸੇ ਸਾਡਾ ਚਵੱਚਾ ਵੀ ਢਾਹੇ ਗਏ, ਸਾਡਾ ਸਾਰਾ ਮਤਲਬ ਨੁਕਸਾਨ ਕਰਿਆ ਗਿਆ, ਕੋਈ ਉਹਨਾਂ 'ਤੇ ਕਾਰਵਾਈ ਨਹੀਂ ਹੁੰਦੀ, ਸਮਾਂ ਸਾਨੂੰ ਉਲਟਾ ਫਸਾਇਆ ਜਾਂਦਾ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਆ ਲੋਕਾਂ ਨੂੰ?
ਅਪੀਲ ਤਾਂ ਜੀ ਇਹੀ ਹੈ ਜੀ, ਸਾਨੂੰ ਸੁਣਵਾਈ ਹੋਣੀ ਚਾਹੀਦੀ, ਸਾਡੇ ਕਾਗਜ਼ ਦੇਖ ਕੇ ਹੀ ਜੋ ਸਾਡਾ ਬਣਦਾ ਹੱਕ ਸਾਨੂੰ ਮਿਲਣਾ ਚਾਹੀਦਾ।
ਹੂੰ। Bhagwant Maan ਨੂੰ ਕੀ ਅਪੀਲ ਕਰੋਗੇ?
Bhagwant Maan ਨੂੰ ਪੀਏ ਕਰਾਂ ਅਪੀਲ ਇਹ ਕਰ ਰਹੇ ਜੀ ਵੀ ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਨੂੰ ਕਿਉਂ ਉੱਥੇ ਰੱਖਿਆ ਗਿਆ, ਇਹਨਾਂ ਨੂੰ ਕੱਢੋ ਉੱਥੋਂ।
ਹੂੰ।
ਚਲੋ, ਤਾਂ ਇਹ ਸਰਦਾਰ ਸਤਿਗੁਰ ਸਿੰਘ ਸੀ ਜਿਨ੍ਹਾਂ ਦੀ ਜ਼ਮੀਨ ਦਾ ਮਸਲਾ ਕਾਫੀ ਟੈਕਨੀਕਲੀ ਹੈ ਔਰ ਇਹ ਚੈਲੰਜ ਵੀ ਕਰਦੇ ਨੇ ਕਿ ਸਾਡਾ ਅਫਸਰਾਂ ਦੇ ਕੋਲੋਂ ਸਾਡੇ ਕਾਗਜ਼ਾਤ ਚੈੱਕ ਕਰਾ ਲਏ ਜਾਣ, ਜੇ ਅਸੀਂ ਗਲਤ ਪਾਏ ਜਾਂਦੇ ਹਾਂ ਤਾਂ ਸਾਡੇ ਤੇ ਕਾਰਵਾਈ ਹੋ ਜਾਣੀ ਚਾਹੀਦੀ ਹੈ ਤੇ ਜੇ ਉਹਨਾਂ ਨੂੰ ਗਲਤ ਪਾਇਆ ਜਾਂਦਾ ਤਾਂ ਉਹਨਾਂ ਤੇ ਕਾਰਵਾਈ ਹੋ ਜਾਣੀ ਚਾਹੀਦੀ ਹੈ। ਪਰ ਕਹਿੰਦੇ ਕਿ ਜਦੋਂ ਅਸੀਂ ਕਿਤੇ ਜਾਂਦੇ ਹਾਂ, ਸਾਡੀ ਜਿਹੜੀ ਉਹ ਕਾਗਜ਼ਾਤ ਹੀ ਜਿਹੜੇ ਉਹ ਚੈੱਕ ਨਹੀਂ ਕੀਤੇ ਜਾਂਦੇ ਔਰ ਸਿੱਧੇ ਤੌਰ ਤੇ ਇਹ ਇਲਜ਼ਾਮ ਜਿਹੜੇ ਉਹ Bhagwant Maan ਦੇ OSD ਸੁੱਖੀ ਦੇ ਉੱਪਰ ਲਾ ਰਹੇ ਨੇ। ਅਸੀਂ ਸੁੱਖੀ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਫੋਨ ਨਹੀਂ ਚੱਕਿਆ। ਹਾਲਾਂਕਿ ਅਸੀਂ ਕਰਮਜੀਤ ਸਿੰਘ ਦਾ ਪੱਖ ਲਈ ਜ਼ਰੂਰ ਲਿਆ, ਉਹਨਾਂ ਦਾ ਵੀ ਪੱਖ ਜਿਹੜਾ ਅਸੀਂ ਲਿਆ, ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਹੈ, ਇਹ ਵੀ ਇਹਦੇ ਤੇ ਵੀ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਆ, ਪਰ ਉਹ ਕਹਿ ਰਹੇ ਆ ਕਿ ਜਿਹੜੇ ਬੰਦਿਆਂ ਨੇ ਸਾਡੇ ਤੇ ਪਰਚਾ ਦਰਜ ਕਰਾਤਾ, ਸਾਨੂੰ ਤਾਂ ਪੁਲਿਸ ਨੇ ਫੜ ਲਿਆ, ਪਰ ਜਦੋਂ ਅਸੀਂ ਉਹਨਾਂ ਦੇ ਚਾਰ ਸੌ ਵੀਹ ਦਾ ਪਰਚਾ ਦਰਜ ਕਰਾਇਆ ਤਾਂ ਪੁਲਿਸ ਜਿਹੜੀ ਉਹਨਾਂ ਨੂੰ ਫੜ ਨਹੀਂ ਰਹੀ। ਇਹਦਾ ਮਤਲਬ ਇਹ ਕਹਿ ਰਹੇ ਆ ਕਿ ਸੁੱਖੀ ਉਹਨਾਂ ਦੀ ਮਦਦ ਕਰ ਰਿਹਾ। ਦੂਜਾ ਕਹਿੰਦੇ ਜੇ ਕਿਸੇ ਕੋਲੋਂ ਮਦਦ ਲੈਣ ਜਾਂਦੇ ਆ ਤਾਂ ਉਹ OSD ਉਹਨਾਂ ਨੂੰ ਵੀ ਫੋਨ ਕਰ ਦਿੰਦਾ। ਇਹੋ ਜਿਹੇ ਇਲਜ਼ਾਮ ਜਿਹੜੇ ਇਹਨਾਂ ਨੇ ਲਾਏ ਹੈਗੇ ਆ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਸ ਮਸਲੇ ਦੀ ਜਿਹੜੀ ਆ ਉਹ ਜਾਂਚ ਕਰਵਾਈ ਜਾਣੀ ਚਾਹੀਦੀ ਹੈ। ਜੇ ਇਹ ਸਹੀ ਨੇ ਤੇ ਇਹਨਾਂ ਨੂੰ ਇਨਸਾਫ ਮਿਲੇ, ਜੇ ਉਹ ਸਹੀ ਨੇ ਤਾਂ ਉਹਨਾਂ ਨੂੰ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ ਔਰ ਖਾਸ ਕਰਕੇ Bhagwant Maan ਦੇ OSD ਦੇ ਵਿੱਚ ਕੀ ਰੋਲ ਆ, ਉਸ ਚੀਜ਼ ਦੀ ਵੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਪਟਿਆਲਾ।